ਰੈਸਟ ਕਰ ਲਓ ਜੀ, ਨਾਲੇ ਤਾਂ ਨਾਲੇ ਪਾਣੀ ਪੀ ਲਓ ਜੀ। ਉਰੇ ਬੈਠ ਜਾਣ, ਸਾਰੀਆਂ ਮਾਈਆਂ ਨੂੰ ਬੇਨਤੀ ਹੈ। ਪਹਿਲਾ ਸਨਮਾਨ ਮੈਡਮ ਸਵਰਨਜੀਤ ਕੌਰ, ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚੋਂ, ਜੋ ਕਿ ਬਹੁਤ ਹੀ ਵਧੀਆ ਅਧਿਆਪਕ ਨੇ ਅਤੇ ਬਹੁਤ ਹੀ ਸੇਵਾ ਨਿਭਾ ਰਹੇ ਨੇ ਸਰਕਾਰੀ ਸਕੂਲ ਦੀ। ਉਹਨਾਂ ਦਾ ਸਨਮਾਨ ਸਤਨਾਮ ਸਿੰਘ ਸਰਪੰਚ ਅਤੇ ਹਰਪਾਲ ਸਿੰਘ ਚੀਮਾ ਜੀ।
ਸਰਪੰਚ। ਤੇ ਇੱਧਰ ਦੇਖੀਂ ਸਰਪੰਚ। ਤੇ ਇੱਧਰ ਆ ਜਾਓ। ਆਇਓ, ਕੋਲੇ ਆਇਓ, ਇੱਧਰ ਕੋਲ ਲੱਗ ਜਾਓ ਨਾਲ। ਆ ਸਰਪੰਚ ਜੀ।
ਦੂਸਰਾ ਸਨਮਾਨ ਰਮਨਦੀਪ ਕੌਰ ਮੀਤੀ, ਪੰਜਾਬੀ ਫਿਲਮ ਐਕਟਰ, ਉਹਨਾਂ ਦਾ ਦੂਸਰਾ ਸਨਮਾਨ। ਮਾਈਆਂ ਨੂੰ ਬੇਨਤੀ ਹੈ ਜੀ, ਤਾੜੀਆਂ ਲਗਾ ਦਿਆ ਕਰੋ। ਇਸ ਤੋਂ ਅਗਲਾ ਸਨਮਾਨ ਹਰਪਾਲ ਸਿੰਘ ਚੀਮਾ, ਵਿੱਤ ਮੰਤਰੀ ਪੰਜਾਬ।
ਤੂੰ ਵੀ ਹੋ ਜਾ।
ਗ੍ਰਾਮ ਪੰਚਾਇਤ ਨੂੰ ਬੇਨਤੀ ਹੈ, ਲਾਗੇ ਹੋ ਜਾਣ ਜੀ, ਫੋਟੋ ਕਰਵਾਉਣ ਦੀ ਕਿਰਪਾਲਤਾ ਕਰਨੀ।
ਕੋਲੇ ਮਾਸੀ।
ਮੈਡਮ ਸਵਰਨਜੀਤ ਕੌਰ, ਸਰਪੰਚ ਸਤਨਾਮ ਸਿੰਘ ਅਤੇ ਸਰਪੰਚਨੀ ਵੀਰਪਾਲ ਕੌਰ ਜੀ ਦਾ ਸਨਮਾਨ ਕਰ ਰਹੇ ਨੇ।
ਦੇਖੋ ਇੱਧਰ। ਕਰਤੇ ਹੀ ਕਰਤੇ।
ਇਸ ਤੋਂ ਬਾਅਦ ਰਣਜੀਤ ਸਿੰਘ ਜੌਂਡੀਅਰ, ਉਹਨਾਂ ਦਾ ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ।
ਪਾਣੀ ਫੋਟੋ ਨੀਵੀਂ ਕਰ ਲਓ ਜੀ, ਨੀਵੀਂ ਕਰ ਲਓ, ਫੋਟੋ ਨੀਵੀਂ ਕਰ ਲਓ ਜੀ ਇਹਦਾ। ਬਸ ਠੀਕ ਆ, ਹੁਣ ਠੀਕ ਆ, ਬਸ ਸਹੀ ਆ, ਸਹੀ ਆ, ਸਹੀ ਆ।
ਇਸ ਤੋਂ ਬਾਅਦ ਵਿਸ਼ੇਸ਼ ਸਨਮਾਨ ਕੀਤਾ ਜਾਂਦਾ ਹੈ ਇੰਦਰਜੀਤ ਸਿੰਘ ਮਹਿਲਾ। ਹਰਪਾਲ ਸਿੰਘ ਚੀਮਾ ਵੱਲੋਂ।